ਪਿੰਡ ਸ਼ੇਮੀ ਵਿੱਚ ਦਰਬਾਰ ਪੀਰ ਬਾਬਾ ਬਹੋਲ ਸ਼ੇਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ। ਜਲੰਧਰ ਜ਼ਿਲ੍ਹੇ ਦੇ ਪ੍ਰਸਿੱਧ ਪਿੰਡ ਸ਼ੇਮੀ ਸਥਿਤ ਦਰਬਾਰ ਪੀਰ ਬਾਬਾ ਬਹੋਲ ਸ਼ੇਰ ਜੀ ਦਾ ਸਾਲਾਨਾ ਜੋੜ ਮੇਲਾ ਸਮੂਹ ਸਾਧ ਸੰਗਤ, ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਸੇਵਾਦਾਰ ਜਸਵੀਰ ਜੱਸੀ ਹੋਰਾਂ ਦੀ ਯੋਗ ਅਗਵਾਈ ਹੇਠ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸਾਰੀ ਰਹੁ ਰੀਤਾਂ ਨਿਭਾਈਆਂ ਗਈਆਂ। ਉਪਰੰਤ ਧਾਰਮਿਕ ਸਮਾਗਮ ਦਾ ਆਗਾਜ਼ ਹੋਇਆ, ਜਿਸ ਵਿੱਚ ਫਨਕਾਰਾਂ ਨੇ ਧਾਰਮਿਕ ਪੇਸ਼ਕਾਰੀ ਰਾਹੀਂ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕੀਤਾ। ਭਾਰੀ ਗਿਣਤੀ ਵਿੱਚ ਸੰਗਤਾਂ ਦਰਬਾਰ ਤੇ ਪੁੱਜੀਆਂ ਤੇ ਨਤਮਸਤਕ ਹੋ ਕੇ ਉਹਨਾਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੇਵਾਦਾਰ ਜਸਵੀਰ ਜੱਸੀ ਹੋਰਾਂ ਕਿਹਾ ਕਿ ਦਰਬਾਰਾਂ ਤੇ ਲੱਗਦੇ ਮੇਲਿਆਂ ਨਾਲ ਜਿੱਥੇ ਪੀਰਾਂ ਫਕੀਰਾਂ ਦਾ ਆਸ਼ੀਰਵਾਦ ਮਿਲਦਾ ਹੈ, ਉੱਥੇ ਸਾਡੀ ਪੁਰਾਤਨ ਰਹੁ ਰੀਤਾਂ ਵੀ ਪ੍ਰਫੁੱਲਤ ਹੁੰਦੀਆਂ ਹਨ। ਯੂਥ ਆਗੂ ਲਖਵਿੰਦਰ ਸਿੰਘ ਸੇਮੀ, ਸੁਖਵਿੰਦਰ ਲਾਲ ਸੇਮੀ, ਜਸਪਾਲ ਜੱਸੀ ਸੇਮੀ ਨੇ ਸਮੁੱਚੀ ਸਾਧ ਸੰਗਤ ਨੂੰ ਮੇਲੇ ਦੀ ਵਧਾਈ ਦਿੱਤੀ ਤੇ ਨੌਜਵਾਨਾਂ ਨੂੰ ਕਿਹਾ ਕਿ ਉਹ ਭੈੜੀ ਅਲਾਮਤਾਂ ਛੱਡ ਖੇਡਾਂ ਨੂੰ ਪ੍ਰੇਰਿਤ ਹੋਣ। ਪ੍ਰੀਤਮ ਦਾਸ, ਸੀਤਲ ਰਾਮ, ਸੁਖੀ ਬਾਬਾ, ਤਰਸੇਮ ਲਾਲ ਸੌਂਕੀ, ਬੀਬੀ ਜਸਵੀਰ ਕੌਰ ਸੇਮੀ ਆਦਿ ਵੀ ਮੌਜੂਦ ਸਨ। ਨੌਜਵਾਨਾਂ, ਮਾਵਾਂ, ਭੈਣਾਂ, ਧੀਆਂ, ਧਿਆਣੀਆਂ ਤੇ ਹੋਰ ਸੇਵਾਦਾਰਾਂ ਨੇ ਵੀ ਅਣਥੱਕ ਸੇਵਾ ਨਿਭਾਈ। ਕਵਾਲ ਤੇ ਨਕਾਲ ਪਾਰਟੀਆਂ ਨੇ ਵੀ ਖੂਬ ਰੰਗ ਬੰਨ੍ਹਿਆ। ਲੰਗਰ ਸੰਗਤਾਂ ਨੂੰ ਅਤੁੱਟ ਵਰਤਾਏ ਗਏ। ਅੰਤ ਵਿੱਚ ਮੁੱਖ ਸੇਵਾਦਾਰ ਜਸਵੀਰ ਜੱਸੀ ਸੇਮੀ ਹੋਰਾਂ ਸਮੁੱਚੀ ਸਾਧ ਸੰਗਤ, ਪਿੰਡ ਵਾਸੀਆਂ ਤੇ NRI ਭਰਾਵਾਂ ਦਾ ਆਭਾਰ ਵੀ ਜਤਾਇਆ। ਅਗਲੇ ਸਾਲ ਫਿਰ ਇਸੇ ਹੀ ਤਰ੍ਹਾਂ ਮਿਲਣ ਦੀ ਤਾਂਘ ਨਾਲ ਸਾਲਾਨਾ ਜੋੜ ਮੇਲੇ ਦੀ ਸ਼ਾਨਦਾਰ ਸਮਾਪਤੀ ਹੋਈ। ਪਿੰਡ ਵਿੱਚ ਭਾਰੀ ਚਹਿਲ ਪਹਿਲ ਤੇ ਰੌਣਕਾਂ ਲੱਗੀਆਂ ਰਹੀਆਂ।
ਸੋਹਣੇ ਦਰਬਾਰ ਸਦਾ ਈ ਸਜਦੇ ਰਹਿਣਗੇ, ਸੋਹਣੇ ਦਰਬਾਰ ਸਦਾ ਈ ਸਜਦੇ ਰਹਿਣਗੇ। ਓ ਦਰਬਾਰਾਂ ਦੇ ਏਦਾਂ ਹੀ ਮੇਲੇ ਲੱਗਦੇ ਰਹਿਣਗੇ।
ਹਾਂ, ਮੰਨਤਾਂ ਪੂਰੀਆਂ ਹੋਣਗੀਆਂ, ਸੁੱਖਾਂ ਵਾਲੇ ਹੋਣਗੀਆਂ। ਪੀਰ ਮੇਰੇ ਦੀਆਂ ਮਿਹਰਾਂ ਸਭ ਦੇ ਕਸ਼ਟ ਮਿਟਾਉਣਗੀਆਂ।
ਕਸ਼ਟ ਮਿਟਾਉਣਗੀਆਂ, ਸਭ ਦੇ ਕਸ਼ਟ ਮਿਟਾਉਣਗੀਆਂ। ਕਸ਼ਟ ਮਿਟਾਉਣਗੀਆਂ, ਸਭ ਦੇ ਕਸ਼ਟ ਮਿਟਾਉਣਗੀਆਂ।
ਪੀਰ ਬਾਬਾ ਬਹੋਲ ਸ਼ੇਰ ਸਰਕਾਰ, ਜਿਨ੍ਹਾਂ ਦੀਆਂ ਮੰਨਤਾਂ ਇਸ ਦਰਬਾਰ ਤੋਂ ਪੂਰੀਆਂ ਹੋਈਆਂ ਨੇ, ਜ਼ਰਾ ਤਾੜੀ ਵਜਾ ਕੇ ਆਪਣੀ ਆਪਣੀ ਜਗ੍ਹਾ ਤੇ।
ਮੰਨਤਾਂ ਪੂਰੀਆਂ ਹੋਣਗੀਆਂ, ਸੁੱਖਾਂ ਵਾਲੇ ਹੋਣਗੀਆਂ। ਪੀਰ ਮੇਰੇ ਦੀਆਂ ਮਿਹਰਾਂ ਸਭ ਦੇ ਕਸ਼ਟ ਮਿਟਾਉਣਗੀਆਂ।
ਕਸ਼ਟ ਮਿਟਾਉਣਗੀਆਂ, ਸਭ ਦੇ ਕਸ਼ਟ ਮਿਟਾਉਣਗੀਆਂ। ਕਸ਼ਟ ਮਿਟਾਉਣਗੀਆਂ, ਸਭ ਦੇ ਕਸ਼ਟ ਮਿਟਾਉਣਗੀਆਂ।
ਓ ਸ਼ਹਿਨਸ਼ਾਹ।